ਅਮਰਬੀਰ ਸਿੰਘ ਜੀ ਨੇ ਤੇ ਕਰਮਜੀਤ ਕੌਰ ਜੀ ਨਾਲ ਬadat ਦਿੱਤਾ ਸੀ ਉਹਨਾਂ ਦੇ ਕੋਲ ਦੋ ਬੱਚੇ ਸੀ ਉਸ ਟਾਈਮ ਤੇ ਉਹ ਪ੍ਰੈਗਨੈਂਟ ਸੀਗੇ ਉਹਨਾਂ ਨੇ ਇੱਕ ਬੱਚਾ ਦੇਣ ਦੇ ਕਿ ਚੁੱਕ ਸੀ ਉਸ ਟਾਈਮ ਤੇ ਅਪੋਲੋ ਹਸਪੀਟਲ ਜੀ ਵੀ ਆਏ ਇੱਕ ਕੁੜੀ ਹੈ ਜੋ ਦੋਸਤ ਮਾਰ ਤੇ ਉਥੇ ਗੁਰਜੋਤ ਕੌਰ ਜਿਹੜੀ ਉਥੇ ਨੌਕਰੀ ਕਰਦੀ ਸੀ ਉਹਨਾਂ ਦੇ ਥਰੂ ਸਾਨੂੰ ਬਤਾ ਚੱਲਿਆ ਕਿ ਉਹ ਬੱਚਾ ਦੇਣਾ ਚਾਹੁੰਦੇ ਆ ਅਸੀਂ ਬੱਚਾ ਲੈਣ ਦੇ ਕਿ ਚੁੱਕ ਸੀ ਉਹਨਾਂ ਨੇ ਸਾਨੂੰ ਕਿਹਾ ਕਿ ਅਸੀਂ ਤੁਹਾਨੂੰ ਬੱਚਾ ਦੇਵਾਂਗੇ ਇਸ ਦੌਰਾਨ ਉਹ ਸਾਡੇ ਘਰ ਆnde ਜਾਂਦੇ ਰਹੇ ਐ ਸਾਡੀ ਪੂਰੀ ਹਾਇਸ਼ੀਅਤ ਦੇ ਕੇ ਰਹੇ ਆ ਸਭ ਕੁਝ ਕਿੰਨੇ ਚਿਰ ਦੀ ਗੱਲ ਆ ਜੀ ਇਹ ਐ ਜੀ ਉਹਨਾਂ ਦੀ 9 ਅਕਤੂਬਰ ਨੂੰ ਸਾਡੀ ਕੁੜੀਆ ਹੋਈ ਸੀ ਉਸ ਤੋਂ 2.5 ਮਹੀਨੇ ਪਹਿਲੇ ਉਹ ਸਾਡੇ ਘਰ ਆnde ਰਹੇ ਜਦੋਂ ਕੁੜੀ ਤੁਹਾਨੂੰ ਦਿੱਤੀ ਗਈ ਸੀ ਕਿੰਨੇ ਚਿਰ ਦੀ ਸੀ ਉਹ ਕੁਛ ਕੈਂਟੀ ਇੱਕ ਕੈਂਟੀ ਦੀ ਜੰਮਦੀ ਉਹਨਾਂ ਨੇ ਮੇਰੀ ਛੋੜੀ ਪਾਈ ਸੀ ਤੁਸੀਂ ਕਿੰਨਾ ਚਿਰ ਰੱਖੀ ਆ 2 ਸਾਲ ਵਿੱਚ 2 ਸਾਲ ਹੀ ਉਹਨਾਂ ਨੇ 22 ਮਹੀਨੇ ਹੋਏ ਆ ਉਹਨੂੰ ਮਿਲਣ ਵਾਸਤੇ ਬੁਲਾਇਆ ਤੇ ਚੁੱਕ ਕੇ ਲੈ ਗਏ ਬਿਨਾ ਮੇਰੀ ਪਰਮਿਸ਼ਨ ਤੋਂ ਕੀ ਕਰਦੇ ਹੋ ਸਾਨੂੰ ਜਦੋਂ ਕੁੜੀ ਦਿੱਤੀ ਤੁਹਾਡੇ ਕੋਈ ਲਿਖਤੀ ਰੂਪ ਵਿੱਚ ਤੁਸੀਂ ਉਹਨਾਂ ਕੋਲ ਉਹਨਾਂ ਨੇ ਡਾਇਰੈਕਟ ਸਾਡੇ ਨਾਮ ਤੇ ਹੀ ਆਧਾਰ ਕਾਟੂ ਅੱਛਾ ਤੁਹਾਡੇ ਨਾਮ ਤੇ ਉਸੇ ਵੇਲੇ ਸਾਰੇ ਹਸਪੀਟਲ ਡਾਕੂਮੈਂਟ ਬਣਵਾਉਂਦੇ ਉਸੇ ਵੇਲੇ ਸਾਡਾ ਨਾਮ ਤੇ ਬਹੁਤ ਸਰਟੀਫਿਕੇਟ ਬਣਵਾਤਾ ਕਹਿੰਦੇ ਜੀ ਅਸੀਂ ਲਿਖਤ ਡਾਕੂਮੈਂਟ ਕਰ ਲਾਂਗੇ ਕਰ ਲਾਂਗੇ ਕਰ ਲਾਂਗੇ ਉਸ ਤੋਂ ਬਾਅਦ ਉਹ ਬਾਹਰ ਚਲੇ ਗਏ ਕੈਨੇਡਾ ਚਲੇ ਗਏ ਕੋਈ ਲਿਖਤ ਡਾਕੂਮੈਂਟ ਉਹਨਾਂ ਨੇ ਨਹੀਂ ਕੀਤਾ ਹੁਣ ਇੱਕਦਮ 2 ਸਾਲਾਂ ਬਾਅਦ ਵਿੱਚ ਮਿਲਦੇ ਰਹੇ ਐ ਸਾਡਾ ਗੱਲਾਂ ਕਰਦੇ ਰਹੇ ਤੇ ਸਾਨੂੰ ਕਹਿੰਦੇ ਮਿਲਾਨ ਵਾਸਤੇ ਲੈ ਆਓ ਤੇ ਚੁੱਕ ਕੇ ਲੈ ਗਏ ਤੁਹਾਨੂੰ ਮਨੂੰ ਜਿਹੜੀ ਜਗ੍ਹਾ ਤੋਂ ਲੈ ਕੇ ਜੀ ਪ੍ਰੂਫ ਤੁਹਾਡੇ ਕੋਈ ਨਹੀਂ ਹੈ ਸਾਡੇ ਕੋਲ ਸਾਰੇ ਉਹਦੇ ਪ੍ਰੂਫ ਹੈ ਬੱਚੇ ਦਾ ਇੱਕ ਸਰਕਾਰੀ ਕੰਨਾਲ ਜਿਹੜਾ ਨਾਮ ਤੇ ਖਾਤਾ ਹੁੰਦਾ ਉਹ ਸਾਡੇ ਨਾਮ ਤੇ ਬਹੁਤ ਸਰਟੀਫਿਕੇਟ ਸਾਡੇ ਨਾਮ ਤੇ ਆਧਾਰ卡 ਸਾਡੇ ਨਾਮ ਤੇ ਬੱਚੇ ਦੇ ਜਿਹੜੇ ਇੰਜੈਕਸ਼ਨ ਦੇ ਕਾਰਡ ਬਣੇ ਆ ਹਸਪੀਟਲ ਦੇ ਡਾਕੂਮੈਂਟ ਸਾਡੇ ਨਾਮ ਤੇ ਉਸ ਦਾ ਕੁਝ ਮੇਰੇ ਕੋਲ ਹਰ ਮਹੀਨੇ ਦੀ ਉਹਦੀ ਫੋਟੋ ਹੈ ਜਦੋਂ ਦੀ ਉਹ ਪੈਦਾ ਹੋਈ ਸੀ ਮੈਂ ਹਰ ਇੱਕ ਮਹੀਨਾ ਉਹਦਾ ਸਰਟੀਫਿਕੇਟ ਕਿੰਦਾ ਉਹਦਾ ਫੰਕਸ਼ਨ ਕੀਤਾ ਉਹਦਾ ਬਰਥਡੇ ਕੀਤਾ ਨੀ ਕਿਤੇ ਸਭ ਕੁਝ ਕੀਤਾ ਨੀ ਹੁਣ ਕੋ ਲੈ ਕੇ ਗਿਆ ਉਹ ਕੀ ਕਰਦੇ ਨਹੀਂ ਮਿਲਦੇ ਵਰਤੇਦੇ ਨਹੀਂ ਮਿਲਦੇ ਵਰਤੇਦੇ ਸਾਡੇ ਸਾਰੇ ਰਿਕਾਰਡ ਆ ਤੇ ਕੋਈ ਬੋਡੀ ਕੋ ਚੁਡਾਉਂ ਕੋਣ ਹੈ ਗਿਆ ਕਿੱਥੋਂ ਦੇ ਰਹਿਣ ਵਾਲੇ ਉਹ ਹੈਗੇ ਜੇ ਅੱਜ ਨਾਲ ਫਤਿਹਗੜ ਚੂੜੀਆਂ ਰੋਡ ਦੇ ਕੋਲ ਪਿੰਡ ਮੈਂਨਾ ਮੱਕੋ ਵਾਲੋਂ ਦੇ ਕੋ ਉੱਤੇ ਰਹਿਣ ਵਾਲੇ ਹੈਗੇ ਇਹ ਕੋਣ ਹੈ ਗਿਆ ਭੰਗੂ ਗਿਆ ਠੀਕ ਹੈ ਜੀ ਉਹਨਾਂ ਨੇ ਮੈਨੂੰ ਕਿੰਨੇ ਦਿਨ ਤੋਂ ਇੰਤਜ਼ਾਰਾ ਲਾ ਰਹੇ ਆ ਅਸੀਂ ਅੱਜ ਬੱਚਾ ਤੁਹਾਡਾ ਹੀ ਹੈ ਅਸੀਂ ਤੁਹਾਨੂੰ ਦੇਖੇ ਜਾ ਰਹੇ ਆ ਬੱਚਾ ਤੁਹਾਡਾ ਤੁਹਾਨੂੰ ਦੇਖੇ ਜਾ ਰਹੇ ਆ ਮੇਕੋ ਕਾਲ ਰਿਕਾਰਡਿੰਗ ਵੀ ਹੈ ਜਿੱਦ ਤੁਹਾਨੂੰ ਬੋਲ ਰਿਹਾ ਕਿ ਬੱਚਾ ਸਾਡਾ ਡੈਟਾ ਉਹਦੇ ਕੇ ਜਾ ਰਹੇ ਹਨ ਪਰ ਉਹ ਬੱਚਾ ਸਾਨੂੰ ਨਹੀਂ ਦਿੱਤੇ ਗਿਆ ਕਿ ਕਿਹੜੀ ਜਗ੍ਹਾ ਤੋਂ ਲੈ ਗਏ ਸੀ ਸਾਡੀ ਕੋਈ ਸੁਣਵਾਈ ਨਹੀਂ ਕਿਹੜੀ ਜਗ੍ਹਾ ਕਿਹੜੇ ਕਿੱਥੋਂ ਗਏ ਬੱਚਾ ਉਹ ਟ੍ਰਿਲੀਅਮ ਮਾਲ ਦੇ ਵਿੱਚੋਂ ਕਿੰਨੀ ਕਿਹੜੀ ਤਰੀਕ ਨੂੰ ਲੈ ਗਏ ਸੰਡੇ ਨੂੰ 11 ਤਰੀਕ ਨੂੰ ਹਾਂਜੀ ਪੂਰੀ ਸੀਸੀਟੀਵੀ ਫੁਟੇਜ ਉੱਤੇ ਮੌਜੂਦ ਆ ਉਹ ਤੁਹਾਡੇ ਤੋਂ ਚੋਰੀਆਂ ਲੈ ਕੇ ਗਏ ਜਾਂ ਹਾਂਜੀ ਚੋਰੀ ਜਾਂਦੀ ਬਾਕੀ ਸਾਨੂੰ ਕੀ ਕਹਿ ਰਹੇ ਸੀ ਤੁਸੀਂ ਉਹਨੂੰ ਮਾਂ ਨੂੰ ਮਿਲਣ ਦੋ ਜਿੰਨਾ ਅੱਜ 2 ਘੰਟੇ ਤੋਂ ਬੱਚਾ ਤੁਹਾਡੇ ਕੋਲ ਲੈ ਕੇ ਆ ਰਹੇ ਘਰ ਫੋਨ ਆ ਰਹੇ ਸਭ ਕੁਝ ਚੋਰੀਆ ਉਹਨਾਂ ਦਾ ਅਸੀਂ ਹੁਣੇ ਕਦੋਂ ਲੈ ਕੇ ਗਏ ਆ ਕਿੰਨੀ ਤਰੀਕ ਦੀ ਗੱਲ ਆ 11 ਤਰੀਕ ਪ੍ਰਸ਼ਾਸਨ ਕੀ ਕਹਿੰਦਾ ਇਸ ਵਾਰੇ ਦੀ ਪ੍ਰਸ਼ਾਸਨ ਨੂੰ ਕੰਪਲੇਂਟ ਕੀਤੀ ਉਹ ਜਿਹੜਾ ਸਾਨੂੰ ਇੱਕੋ ਗੱਲ ਕਹੀ ਜਾਂਦਾ ਉਹ ਤੁਸੀਂ ਉਹਨੂੰ ਡਾਕੂਮੈਂਟ ਨਹੀਂ ਬਣਾਈ ਯਾਰ ਸਾਰੇ ਡਾਕੂਮੈਂਟ ਮੇਰੇ ਨਾਮ ਤੇ ਮਤਲਬ ਜੰਮਣ ਵਾਲੀ ਸਭ ਕੁਝ ਪਾਲਣ ਵਾਲੀ ਕੁਝ ਨਹੀਂ 2 ਸਾਲ ਬਾਅਦ ਬੱਚਾ ਚੁੱਕ ਕੇ ਲੈ ਗਏ ਆ ਕਿਸੇ ਦਾ 2 ਸਾਲ ਬਾਅਦ ਬੱਚਾ ਚੁੱਕ ਕੇ ਲੈ ਗਏ ਕੀ ਮੰਗ ਕੀ ਕਰਦੇ ਤੁਸੀਂ ਮੰਗ ਕੀ ਕਰਦੇ ਮੈਨੂੰ ਬੱਚਾ ਵਾਪਸ ਚਾਹੀਦਾ ਜੋ ਮਰਜ਼ੀ ਹੋਈ ਹੈ ਬੱਚਾ ਵਾਪਸ ਚਾਹੀਦਾ ਮੈਂ ਤਾਂ ਕਰੋ ਜੋ ਮਰਜ਼ੀ ਕਰੋ ਮੇਰਾ ਬੱਚਾ ਵਾਪਸ ਆਣਾ ਚਾਹੀਦਾ ਮੇਰੇ ਕੋਲ ਮੇਰੇ ਤਾਂ ਕਿਡਨੈਪ ਕਰਕੇ ਲੈ ਗਏ ਨਾ ਮੇਰੀ ਕੁੜੀ ਨੂੰ ਉਹ ਤੇ ਬਾਅਦ ਦੀ ਗੱਲ ਕਾਰਿਆਸਾਰੀ ਆਪਣੇ ਉਹ ਬੰਦੇ ਕੋਈ ਇੱਦੋਂ ਆ ਰਹੇ ਆ ਉਹਨਾਂ ਦਾ ਉਹਨਾਂ ਦੇ ਪਹਿਲਾਂ ਆਪਦੇ ਕਿੰਨੇ ਬੱਚੇ ਸੀ ਮੇਰਾ ਕੋਈ ਬੱਚਾ ਨਹੀਂ ਉਹਨਾਂ ਦੇ ਉਹਨਾਂ ਦੀ ਇੱਕ ਬੇਟੀ ਆਲਰੇਡੀ ਸੀ ਜਿਹੜਾ ਵਿੱਚ ਤੋਂ ਇੱਕ ਬੇਟੀ ਹੋਈਆਂ ਸੀ ਟਵਿਨਸ ਹੋਈਆਂ ਸੀ ਹਾਂਜੀ ਕਿਤਨੇ ਬੱਚੋ ਇੱਕ ਬੇਟੀ ਮੈਨੂੰ ਦਿੱਤੀ ਜਿਹੜਾ ਕਿ ਟਵਿਨੀਆਂ ਮੋਲ ਦੇ ਬੁਲਾਇਆ ਸੀ ਕਿ ਬੱਚੇ ਨੂੰ ਮਿਲਣ ਲਈ ਆਇਆ ਨਹੀਂ ਆਪਾਂ ਬੱਚੇ ਨੂੰ ਚਲੋ ਆਪਾਂ ਮਿਲਣਾ ਜਾਂਦੇ ਆਂ ਤੇ ਇੰਨੇ ਵੇ ਤੇ ਇਟਲੀਆ ਮੋਲ ਪਹੁੰਚ ਜਾਉਂਦੇ ਆਂ ਆਈ ਉਹਦੇ ਤੇਰੋ ਇਹਨਾਂ ਨੂੰ ਕਾਲ ਕੀਤੀ ਸਰ ਆਪਾਂ ਨਿਕਲ ਗਏ ਆ ਕਹਿੰਦੇ ਆਪਾਂ ਵੀ ਨਿਕਲ ਕੇ ਬਸ ਪਹੁੰਚਣ ਵਾਲੇ ਆ ਆਪਾਂ ਕਿੱਥੇ ਕਹਿੰਦੇ ਕਿੱਥੇ ਮਿਲ ਮੈਂ ਐਸਾ ਕਰੋ ਫੂਡ ਪੁਆਇੰਟ ਉੱਪਰ ਆਇਓ ਆਪਾਂ ਉੱਤੇ ਬੈਠ ਕੇ ਮਿਲ ਲੈਂਦੇ ਆ ਇਹਨਾਂ ਨੇ ਮਿਲਣ ਆਏ ਵੇ ਇਹਨਾਂ ਨੂੰ ਕਾਲ ਕੀਤੀ ਸਰ ਸੀ ਆਈ ਨਹੀਂ ਅਜੇ ਤੱਕ ਬਸ ਇਹ ਤੁਹਾਡੇ ਕੋਲ ਹੀ ਆ 5 ਮਿੰਟ ਦੇ ਵਿੱਚ ਆ ਰਹੇ ਜਦੋਂ ਆਏ ਵੇ ਇਹਨਾਂ ਦੀ ਮਿਸੀ ਸੀ ਕਰ ਅਮਰ ਵੀ ਸੀ ਔਰ ਕਰਮ ਕਰਮ ਜੀ ਹੈਗੀ ਸੀ ਜਿਹੜੇ ਦੋ ਜਾਣੇ ਪਹਿਲੇ ਆਏ ਇਹਨਾਂ ਨੇ ਕਿਹਾ ਜੀ ਦੋ ਜਾਣੇ ਆਣਾ ਤੋਂ ਲਾਵਾ ਹੋਰ ਕੋਈ ਇਹਨਾਂ ਨੇ ਇਹ ਵੀ ਕਹਿ ਕੇ ਕੋਈ ਹੋ ਜਾਨਾ ਨਾਲ ਆਪਣੀ ਦੋ ਜਾਨੇ ਮਹਿਨਾ ਜਾਂਦੇ ਤੇ ਦੋ ਜਾਨੇ ਆਏ ਪਹਿਲੇ ਉਹਨਾਂ ਨੇ ਮਿਲਿਆ ਬੇਟੀ ਚਲੋ ਉਹਨਾਂ ਨੇ ਉਠਾਇਆ ਵੇ ਚਲੋ ਆਪਣਾ ਹਰ ਕਿਸੇ ਤੋਂ ਨਹੀਂ ਜਾ ਬੇਟੀ ਹੈ ਚਲੋ ਚੁੱਕਿਆ ਉਹਨਾਂ ਨੇ ਹਾਂਜੀ ਆਏ ਕੋਈ ਚੀਜ਼ ਖਾਂਦੀ ਕੈਂਡੀ ਵਾਲਾ ਹੀ ਕੋਈ ਐਨੀ ਬਿਲਕੁਲ ਠੋਕਲੇਟ ਵਾਲਾ ਖਾ ਲਿਆ ਨਹੀਂ ਹਾਂਜੀ ਖਾ ਲਿਆ ਇਹਨਾਂ ਨੇ ਚੁੱਕਿਆ ਵੇ ਕੈਂਡੀ ਲੈਣ ਦੇ ਬੰਦੇ ਆ ਕੁੜੀ ਨੂੰ ਲੈ ਕੇ ਉੱਥੋਂ ਨਿਕਲ ਗਏ ਜਿਹੜੇ ਉਹ ਹੈਗੇ ਅਮਨ ਵੀਰ ਤੋਂ ਬਾਅਦ ਜਿਹੜੀ ਕੁੜੀ ਜਲਮਾਨ ਵਾਲੇ ਬਖਦੋਦਪੁਰ ਤੋਂ ਸਾਡੇ ਕਾਲਜ ਕੋਲ ਆ ਮਾਗੇ ਤਾਂ ਇਹਨਾਂ ਦਾ ਬ੍ਰਦਰ ਔਰ ਇਹਨਾਂ ਦਾ ਸੋਰਾ ਆ ਗਿਆ ਸਾਡੇ ਲਾਗੇ ਆ ਕੇ ਬੈਠ ਗਿਆ ਜਦੋਂ ਤੁਹਾਨੂੰ ਕੁੜੀ ਉਹਨਾਂ ਨੇ ਦਿੱਤੀ ਸੀ 2 ਸਾਲ ਤੁਸੀਂ ਪਾਲੀ ਆ ਉਸ ਤੋਂ ਬਾਅਦ ਉਹਨਾਂ ਨੇ ਤੁਹਾਨੂੰ ਮਿਲਦੇ ਵਤ ਤੇ ਮਿਲਦੇ ਵਤ ਤੇ ਜੀ ਵੀਡੀਓ ਕਾਲ ਹੁੰਦੀ ਰਹੀ ਏ WhatsApp ਦੇ ਮੈਸੇਜ ਵਗੈਰਾ ਕਰਦੇ ਰਹੇ ਉਹਦੇ ਵਿੱਚ ਉਹਨਾਂ ਵੀ ਘਰ ਵੀ 2-3 ਵਾਰੀ ਸਾਡੇ ਆਏ ਵੇ ਮੇਰੇ ਬ੍ਰਦਰ ਇਲਾ ਮਦਈ ਲਾ ਉਹਨਾਂ ਦੇ ਘਰ ਵੀ ਆਏ ਵੇ ਸਭ ਕੁਝ ਹੋੰਦਾ ਰਿਹਾ ਉਹਨਾਂ ਨੇ 2 ਸਾਲਾਂ ਚ ਉਹਨਾਂ ਨੇ ਕਦੀ ਤਾਂ ਨਹੀਂ ਕਿਹਾ ਕਿ ਜਿੱਦੜ ਕੀਤਾਗਾ ਵੀ ਕੁੜੀ ਸਾਨੂੰ ਦੇ ਦੋ ਵਾਪਸ ਨਹੀਂ ਸਰ ਕੁਛ ਨਹੀਂ ਗਿਆ ਇਹ ਗੱਲਾਂ ਨੂੰ ਪਰ ਹੁੰਦੀ ਕਿ ਇਸ ਤਰ੍ਹਾਂ ਕਿ ਆਪਾਂ ਕੁੜੀ ਲੈ ਜਾਈਏ ਆਪਾਂ ਟੂਰ ਲੈ ਕੇ ਜਾਈਏ ਮਤਲਬ ਧੋਖੇ ਨਾਲ ਲੈ ਗਏ ਧੋਖੇ ਇੱਕ ਪਰੋਸੇ ਨਾਲ ਗਏ ਕਿ ਮੇਲੇ 'ਤੇ ਕੁੜੀ ਇਤਨਾ ਦੀ ਕੋਈ ਗੱਲ ਨਹੀਂ ਹੋਈ ਇਹ ਤਾਂ ਸਰ ਇੱਕ ਬਹਾਨੇ ਨਾਲ ਆਏ ਕਿ ਪਹਿਲੇ ਕੈਂਡੀਡਟ ਬਾਨੇ نیچے ਲੈ ਗਏ ਬਾਅਦ ਵਿੱਚ ਉਹ ਕੀ ਉਹ ਸਾਰਾ ਟੰਪਰ ਆ ਬੈਠਾ ਸਾਡੇ ਕੋਲ ਕਿ ਬੱਚੇ ਨੂੰ ਕੋਠੇ ਮਿੰਟ ਬਾਅਦ ਪੰਨਾ ਅੱਧੇ ਘੰਟੇ ਬਾਅਦ ਪੁੱਛਦੇ ਨੇ ਬੇਟਾ ਕਿੱਥੇ ਉਹ ਕੁੜੀਆ ਕਿੱਥੇ ਵੇ ਬਸੋ ਨਿੱਕੇ ਉਰੀਓ ਕਰਾਰੇ ਸ਼ੋਪਿੰਗ ਕਰਵਾਦੇ ਝੋਗਲ ਲੈ ਰਹੇ ਇਹ ਕਦੇ ਕਦੇ ਇਸ ਤਰ੍ਹਾਂ ਦੇ ਨਨ ਕੈਪਸਾਰੋ ਬਾਰੇ 11 ਤਰੀਕ ਦੀ ਤੁਹਾਡੇ ਕੋਲੋਂ ਲੈ ਕੇ ਗਏ ਆ ਉਸ ਤੋਂ ਬਾਅਦ ਤੁਹਾਨੂੰ ਮਿਲ ਨਹੀਂ ਦਿੱਤਾ ਉਹਦੇ ਨਾਲ ਨਹੀਂ ਮਿਲਣ ਦਿੱਤਾ ਬਸ ਵੀਡੀਓ ਕਾਲ ਕਰਦੇ ਨੇ ਬਸ ਆ ਰਹੇ ਆ ਘੰਟੇ ਵੀ ਚਾਰੇ ਆ ਖਾਣਾ ਤੁਹਾਡੇ ਕਾਰਖਾਨਾ 2 ਘੰਟੇ ਵੀ ਚਾਰੇ ਆ ਜਿੱਤ ਤੋਂ ਬਾਅਦ ਰਿਪੋਰਟ ਕੀਤੀ ਹੈ ਪਰ ਅਜੇ ਧਨਵਾਈ ਨਹੀਂ ਕਰੇ ਪ੍ਰਸ਼ਾਸਨ ਉਸ ਬਾਰੇ ਤੁਹਾਡੇ ਕੋਲ ਕੰਪਲੀਟ ਦਿੱਤੀ ਗਈ ਹੈ ਜੀ ਐਫ ਆਈ ਆਰ ਦੀ ਇੱਕ ਐਪਲੀਕੇਸ਼ਨ ਦਿੱਤੀ ਨਾ ਉਹ ਪਛਾਣ ਜਾਂ ਗ੍ਰਿਫੁੱਸ਼ੀ ਨਹੀਂ ਕਰੇ ਨਾ ਪਛਾਣ ਨਵਾਈ ਕਰ ਨਹੀਂ ਨਹੀਂ ਹੁਣ ਉਹਨਾਂ ਵੱਲੋਂ ਕੀ ਕਿਹਾ ਜਾ ਰਿਹਾ ਵੀ ਬੱਚਾ ਨਹੀਂ ਨਹੀਂ ਦੇਣਾ ਜੀ ਆ ਜੀ ਪ੍ਰਸ਼ਾਸਨ ਕੀ ਕਹਿੰਦਾ ਪਾਲਣ ਦੇ ਕਮੀ ਪੇਸ਼ੀ ਹੋ ਜਾ ਬੱਚਾ ਨਾ ਹੋਵੇ ਕਿ ਬੱਚਾ ਨਹੀਂ ਤੇ ਪੰਡਾ ਪੈ ਜਾ ਉਰੇ ਕੋਈ ਕਮੀ ਪੇਸ਼ ਤੇ ਬੰਦਾ ਕਹਿੰਦਾ ਵੀ ਚੰਗਾ ਲੱਗਿਆ ਪ੍ਰਸ਼ਾਸਨ ਕੀ ਕਹਿੰਦਾ ਜੀ ਤੁਹਾਨੂੰ ਨਹੀਂ ਬੱਚਾ ਨਹੀਂ ਕਹਿ ਰਹੇ ਵੀ ਮੈਂ